ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਨੇ ਕਹਿਰ ਮਚਾਇਆ ਹੋਇਆ, ਜਿਸ ਨੂੰ ਲੈ ਕੇ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ ਕੀਰਤਪੁਰ ਸਾਹਿਬ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰੋਪੜ ਕੀਰਤਪੁਰ ਸਾਹਿਬ ਇਲਾਕੇ ਦੇ ਵਿੱਚ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ, ਕਿਉਂਕਿ ਹਿਮਾਚਲ ਦੇ ਵੱਲੋਂ ਪਾਣੀ ਜਿਹੜਾ ਲਗਾਤਾਰ ਆ ਰਿਹਾ ਹੈ। ਤੇ ਕੀਰਤਪੁਰ ਸਾਹਿਬ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਨਾਲੇ ਦੇ ਨਜ਼ਦੀਕ ਕੁਝ ਲੋਕਾਂ ਨੇ ਆਪਣੀ ਗੱਡੀਆਂ ਤੇ ਮੋਟਰਸਾਈਕਲ ਪਾਰਕ ਕੀਤੇ ਹੋਏ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਮੋਟਰਸਾਈਕਲ ਹੁਣ ਤੱਕ ਰੁੜ ਗਏ ਨੇ ਤੇ ਗੱਡੀਆਂ ਵੀ ਕਾਗਜ਼ਾਂ ਵਾਂਗੂ ਰੁੜਦੀਆਂ ਨਜ਼ਰ ਆਈਆਂ ਨੇ। ਅੱਜ ਕੱਲ ਬਰਸਾਤ ਦਾ ਮੌਸਮ ਹੈ, ਤਾਂ ਲੋਕਾਂ ਨੂੰ ਵੀ ਚਾਹੀਦਾ ਕਿ ਪਾਰਕ ਜਿਹੜੀ ਆਪਣੇ ਵਹੀਕਲ ਹੈ ਉਹ ਸਹੀ ਜਗ੍ਹਾ ਕਰਨੇ ਚਾਹੀਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਬੇਇੰਤਹਾ ਆ ਰਿਹਾ, ਤਾਂ ਉਸ ਨੂੰ ਲੈ ਕੇ ਲੋਕ ਲਗਾਤਾਰ ਭਾਵੇਂ ਆਪਣੇ ਬਚਾਅ ਲਈ ਭੱਜ ਦੌੜ ਕਰਦੇ ਨੇ, ਪਰ ਆਪਣੇ ਵਹੀਕਲਾਂ ਨੂੰ ਕਈ ਵਾਰ ਗਲਤ ਪਾਰਕ ਕਰ ਬੈਠਦੇ ਨੇ, ਜਿਸ ਤੋਂ ਬਾਅਦ ਇਸ ਤਰੀਕੇ ਦੀ ਘਟਨਾ ਸਾਹਮਣੇ ਆਉਂਦੀ ਹੈ। ਕਿਉਂਕਿ ਮਹਿੰਗੇ ਰੇਟਾਂ ਦੇ ਉੱਤੇ ਅੱਜ ਕੱਲ੍ਹ ਮੋਟਰਸਾਈਕਲ ਗੱਡੀਆਂ ਲੋਕ ਲੈ ਕੇ ਰੱਖਦੇ ਨੇ, ਪਰ ਜਦੋਂ ਪਾਰਕ ਕਰਨੀ ਹੁੰਦੀ ਹੈ ਤਾਂ ਉਹ ਗਲਤ ਜਗ੍ਹਾ ਪਾਰਕ ਕਰ ਲੈਂਦੇ ਨੇ, ਜਿਸ ਤੋਂ ਬਾਅਦ ਹੀ ਇਦਾਂ ਦੀਆਂ ਵੀਡੀਓ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਤਬਾਹੀ ਮਚਾਈ ਹੋਈ ਹੈ, ਤਾਂ ਰੋਪੜ ਤੇ ਕੀਰਤਪੁਰ ਸਾਹਿਬ ਇਲਾਕੇ ਦੇ ਵਿੱਚ ਵੀ ਲਗਾਤਾਰ ਬਾਰਿਸ਼ ਪੈ ਰਹੀ ਹੈ, ਤਾਂ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਇੱਕ ਪਾਸੇ ਲੋਕਾਂ ਨੂੰ ਭਾਵੇਂ ਗਰਮੀ ਤੋਂ ਰਾਹਤ ਮਿਲੀ ਹੈ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਬਾਰਿਸ਼ ਕਹਿਰ ਮਚਾ ਰਹੀ ਹੈ। ਉਸ ਕਹਿਰ ਨੂੰ ਲੈ ਕੇ ਹੀ ਇਹ ਵੀਡੀਓ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਰਿਸ਼ ਦੇ ਵਿੱਚ ਗੱਡੀਆਂ ਰੁੜਦੀਆਂ ਨਜ਼ਰ ਆਈਆਂ ਨੇ ਤੇ ਉਹ ਗੱਡੀਆਂ ਤੁਸੀਂ ਦੇਖੋ ਕਾਗਜ਼ਾਂ ਵਾਂਗ ਰੁੜਦੀਆਂ ਨਜ਼ਰ ਆਈਆਂ ਨੇ। ਲੋਕ ਭਾਵੇਂ ਦੂਰ ਤੋਂ ਦੇਖ ਕੇ ਵੀਡੀਓ ਬਣਾ ਰਹੇ ਨੇ, ਪਰ ਕਿਸੇ ਦੀ ਹਿੰਮਤ ਨਹੀਂ ਪੈ ਸਕਦੀ ਕਿਸ ਤਰੀਕੇ ਨਾਲ ਗੱਡੀਆਂ ਨੂੰ ਬਚਾਇਆ ਜਾ ਸਕੇ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਮਹਿੰਗੇ ਰੇਟਾਂ ਦੀਆਂ ਗੱਡੀਆਂ ਇਸ ਪਾਣੀ ਦੇ ਵਹਾਅ ਦੇ ਵਿੱਚ ਕਾਗਜ਼ਾਂ ਵਾਂਗ ਰੁੜੀਆਂ ਨੇ, ਤਾਂ ਲੋਕਾਂ ਦੇ ਵਿੱਚ ਨਜ਼ਦੀਕ ਹਾਹਾਕਾਰ ਮਚ ਗਈ। ਅੱਗੇ ਵਾਸਤੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ।